ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਸੰਗਤ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਹਮੇਸ਼ਾ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਅੱਜ ਦੇ ਇਸ ਐਪੀਸੋਡ ਦੇ ਵਿੱਚ ਮੈਂ ਤੁਹਾਡੇ ਨਾਲ ਭੰਗਾਣੀ ਸਾਹਿਬ ਦੇ ਯੁੱਧ ਦਾ ਜ਼ਿਕਰ ਕਰਾਂਗਾ, ਜਦੋਂ ਬਾਈ ਧਾਰ ਦੇ ਰਾਜਿਆਂ ਦੇ ਨਾਲ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭੰਗਾਣੀ ਦੇ ਵਿੱਚ ਯੁੱਧ ਕੀਤਾ, ਤੇ ਉਸ ਦੇ ਬਾਰੇ ਤੁਹਾਨੂੰ ਅੱਜ ਮੈਂ ਦੱਸਾਂਗਾ। ਤੇ ਬਹੁਤ ਪਿਆਰ ਸਤਿਕਾਰ ਤੇ ਸ਼ਰਧਾ ਦੇ ਨਾਲ ਗੁਰੂ ਮਹਾਰਾਜ ਜੀ ਦਾ ਇਹ ਯੁੱਧ ਦੀ ਜੋ ਚਰਚਾ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ ਵਾਂ, ਸੁਣਨਾ ਜੀ ਜ਼ਰੂਰ। ਭੰਗਾਣੀ ਦਾ ਮੈਦਾਨੇ ਜੰਗ। ਰਾਤੋਂ ਰਾਤ ਹੀ ਧੰਮਾ ਭੀਮ ਚੰਦ ਦਾ ਵਜ਼ੀਰ, ਜੋ ਅਨੰਦਪੁਰ ਸਾਹਿਬ ਦੇ ਵਿੱਚ ਭੀਮ ਚੰਦ ਵੱਲੋਂ ਹੀ ਗਿਆ ਸੀ ਤੇ ਗੁਰੂ ਜੀ ਨੂੰ ਵੱਧ ਘੱਟ ਬੋਲਣ ਤੇ ਉੱਥੋਂ ਧੱਕੇ ਖਾ ਕੇ ਤੇ ਬੇਇੱਜ਼ਤ ਕਰਾ ਕੇ ਆਇਆ ਸੀ, ਪਠਾਨਾਂ ਨੂੰ ਜਦ ਨਾਲ ਲੈ ਆਇਆ ਤਾਂ ਉਹਨਾਂ ਨੇ ਦੇਖ ਕੇ ਰਾਜਿਆਂ ਨੂੰ ਚਾਅ ਚੜ੍ਹ ਗਏ ਕਿ ਬਸ ਹੁਣ ਤਾਂ ਸਾਡੀ ਫਤਿਹ ਨੂੰ ਕੋਈ ਰੋਕ ਨਹੀਂ ਸਕਦਾ। ਪੰਜ ਸੱਤ ਸੌ ਜਾਂ ਹਜ਼ਾਰ ਸਿੱਖਾਂ ਨੂੰ ਤਾਂ ਇਹ ਪਠਾਣ ਹੀ ਬਥੇਰੇ ਹਨ, ਪਰ ਜਦ ਸਾਡੀ ਪੱਚੀ ਤੀਹ ਹਜ਼ਾਰ ਫੌਜ ਦਾ ਹੱਲਾ ਹੋਇਆ ਤਾਂ ਗੁਰੂ ਨੂੰ ਤਾਂ ਅਸਾਂ ਜਿਉਂਦੇ ਹੀ ਫੜ ਲੈਣਾ ਹੈ ਤੇ ਸਾਡੀ ਫਤਿਹ ਹੋ ਜਾਵੇਗੀ। ਬਾਈ ਧਾਰ ਦੇ ਰਾਜਿਆਂ ਦਾ ਇਕੱਠ ਸੀ। ਭੀਮ ਚੰਦ ਕਹਿਲੂਰੀਆ ਤੇ ਫਤਿਹ ਸ਼ਾਹ ਇਹਨਾਂ ਦੇ ਮੁਖੀ ਸਨ। ਗੋਪਾਲ ਚੰਦ ਗੁਲੇਰੀਆ, ਕਿਰਪਾਲ ਚੰਦ ਕਟੋਚ ਕਾਂਗੜਾ, ਵੀਰ ਸੈਨ ਮੰਡੀ, ਕੇਸਰੀ ਸਿੰਘ ਜਸਵਾਲੀਆ ਭੀਮ ਚੰਦ ਦਾ ਸਾਲਾ, ਦਿਆਲ ਚੰਦ ਕਾਠਗੜੀਆ, ਹਰੀ ਚੰਦ ਹੰਡੂਰੀਆ, ਕਰਮ ਚੰਦੇ ਬੰਬੋਰੀਆ, ਉਮੇਦ ਸਿੰਘ ਜਸਵਾਂਦਾ, ਅਨੰਤ ਸਿੰਘ ਆਦਿਕ ਹੋਰ ਕਈ ਜੋ ਯੋਧੇ ਇਹਨਾਂ ਦੇ ਨਾਲ ਗੁਰੂ ਮਹਾਰਾਜ ਜੀ ਦੇ ਲੜਨ ਵਾਸਤੇ ਆਏ, ਉਹ ਇਸ ਪ੍ਰਕਾਰ ਜੋ ਤੁਹਾਨੂੰ ਮੈਂ ਦੱਸੇ ਹਨ ਇਹ ਸਨ। ਤੇ ਇਹਨਾਂ ਦੇ ਨਾਲ ਹੋਰ ਵੀ ਕਈ ਰਾਜੇ ਸਨ ਜੋ ਇਕੱਠ ਬਣਾ ਕੇ ਗੁਰੂ ਜੀ ਤੇ ਚੜ੍ਹਾਈ ਕਰਨ ਵਾਸਤੇ ਤਿਆਰ ਹੋਏ ਪਏ ਸਨ। ਪਠਾਨ ਨਿਮਕ ਹਰਾਮੀਆਂ ਨੇ ਵੀ ਰਾਜਿਆਂ ਨੂੰ ਦੱਸਿਆ ਕਿ ਸਿੱਖ ਭਾਵੇਂ ਹਜ਼ਾਰ ਦੋ ਹਜ਼ਾਰ ਵੀ ਹੋ ਜਾਣ, ਪਰ ਕੋਈ ਕਿਤੋਂ ਦਾ ਹੈ ਤੇ ਕੋਈ ਕਿਤੋਂ ਦਾ ਹੈ ਤੇ ਕੋਈ ਕਿਸੇ ਜਾਤ ਦਾ ਹੈ। ਬਹੁਤੇ ਨੀਵੀਆਂ ਜਾਤਾਂ ਵਾਲੇ ਲੁਹਾਰ ਤਰਖਾਣ ਹੀ ਹਨ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਯੁੱਧ ਕਿਵੇਂ ਲੜੀਦਾ ਹੈ। ਅਜਿਹੇ ਸਿੱਖਾਂ ਨੇ ਸਾਡਾ ਕੀ ਮੁਕਾਬਲਾ ਕਰਨਾ ਹੈ? ਹਾਂ, ਗੁਰੂ ਆਪ, ਉਸ ਦੇ ਭੂਆ ਦੇ ਪੁੱਤਰ ਤੇ ਦੋ ਚਾਰ ਸੌ ਸਿੱਖ ਜ਼ਰੂਰ ਜੰਗੀ ਹੁਨਰਾਂ ਨੂੰ ਜਾਣਦੇ ਹਨ, ਪਰ ਸਾਡੇ ਫੌਜਾਂ ਦੇ ਹੜ੍ਹ ਅੱਗੇ ਉਹਨਾਂ ਦਾ ਕੀ ਮੁੱਲ ਪੈਣਾ ਹੈ? ਉਹਨਾਂ ਸਾਡੇ ਦੋ ਹੱਲੇ ਵੀ ਨਹੀਂ ਝੱਲ ਸਕਣੇ। ਸੋ ਇਸ ਤਰ੍ਹਾਂ ਦੀਆਂ ਫੜਾਂ ਮਾਰਦੇ ਇਹ ਸਾਰੇ ਤੁਰ ਪਏ ਤੇ ਜਮਨਾ ਦੇ ਪਾਰ ਆ ਕੇ ਇਹਨਾਂ ਨੇ ਆਪਣਾ ਡੇਰਾ ਲਾ ਲਿਆ।
ਉਹਨਾਂ ਦੇ ਨਗਾਰੇ ਤੇ ਜੰਗੀ ਵਾਜਿਆਂ ਦੀ ਆਵਾਜ਼ ਦੂਰੋਂ ਹੀ ਸੁਣਾਈ ਦੇ ਰਹੀ ਸੀ। ਇਹ ਖ਼ਬਰ ਚਾਰੇ ਪਾਸੇ ਹਵਾ ਵਾਂਗ ਫੈਲ ਗਈ ਸੀ ਕਿ ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਉੱਤੇ ਚੜ੍ਹਾਈ ਕਰ ਦਿੱਤੀ ਹੈ। ਇਸ ਸਮੇਂ ਮੇਦਨੀ ਪ੍ਰਕਾਸ਼ ਰਾਜੇ ਨੇ ਕਿਸੇ ਪਾਸੇ ਵੀ ਹਿੱਸਾ ਨਾ ਲਿਆ ਤੇ ਬਰਾਦਰੀ ਪੁਣੇ ਦਾ ਦਬਾਅ ਆ ਆਉਣ ਕਾਰਨ ਉਹ ਲੁਕ ਗਿਆ। ਪਰ ਗੁਰੂ ਜੀ ਤੋਂ ਆਪਾ ਵਾਰਨ ਵਾਲੇ ਸਿੱਖਾਂ ਨੂੰ ਚਾਉ ਚੜ੍ਹ ਗਏ। ਦੂਜੇ ਦਿਨ ਸਵੇਰੇ ਹੀ ਗੁਰੂ ਜੀ ਨੇ ਖਾਸ ਪਾਉਂਟਾ ਸਾਹਿਬ ਦੇ ਵਿੱਚ ਲੜਾਈ ਦਾ ਮੈਦਾਨ ਬਣਾਉਣ ਦੀ ਥਾਂ ਸਿਆਣੇ ਜਰਨੈਲ ਵਾਂਗ ਆਪਣੇ ਸਿੱਖ ਸੂਰਮਿਆਂ ਨੂੰ ਪਹਾੜੀਆਂ ਦਾ ਰਾਹ ਰੋਕਣ ਲਈ ਅੱਠ ਨੌ ਮੀਲ ਪਾਉਂਟੇ ਤੋਂ ਦੂਰ, ਜਿੱਧਰੇ ਪਹਾੜੀਆਂ ਗੱਜਦੇ ਨੇ, ਨਗਾਰੇ ਵੱਜਦੇ ਨੇ, ਤੇ ਉਸ ਪਾਸੇ ਗੁਰੂ ਮਹਾਰਾਜ ਜੀ ਚੱਲ ਪਏ। ਉਹਨਾਂ ਨੇ ਕਿਹਾ ਕਿ ਅਸੀਂ ਜਿੱਥੇ ਪਹਾੜੀਆਂ ਦੇ ਨਗਾਰੇ ਵੱਜ ਰਹੇ ਨੇ, ਉੱਥੇ ਜਾ ਕੇ ਹੀ ਉਹਨਾਂ ਨੂੰ ਰੋਕਾਂਗੇ ਤੇ ਗੁਰੂ ਮਹਾਰਾਜ ਜੀ ਨੇ ਆਪਣੀ ਸੈਨਾ ਨੂੰ ਉੱਥੇ ਜਾ ਕੇ ਉਹਨਾਂ ਨੂੰ ਰੋਕਣ ਦਾ ਹੁਕਮ ਦੇ ਦਿੱਤਾ। ਭੰਗਾਣੀ ਸਾਹਿਬ ਦੀ ਜੰਗ ਲਈ ਠੀਕ ਸੀ ਜਗ੍ਹਾ। ਇੱਕ ਪਾਸੇ ਤਾਂ ਉੱਚਾ ਪਹਾੜ ਸੀ ਤੇ ਦੂਜੇ ਪਾਸੇ ਦਰਿਆ ਸੀ। ਬਸ ਆਹਮੋ ਸਾਹਮਣਿਓਂ ਸੂਰਮਿਆਂ ਦੇ ਟੱਕਰਨ ਦੀ ਸੋਹਣੀ ਥਾਂ ਸੀ। ਇੱਕ ਪਾਸੇ ਸਿਦਕੀ, ਸੱਚੇ ਤੇ ਜ਼ੁਲਮ ਵਿਰੁੱਧ ਜੰਗ ਕਰਨ ਦੇ ਚਾਅ ਵਾਲੇ ਸਨ ਤੇ ਦੂਜੇ ਪਾਸੇ ਹੈਂਕੜ, ਬਹੁਤੀਆਂ ਰਾਜਗਿਰੀਆਂ ਦਾ ਗੁਮਾਨ ਸੀ। ਅਕਾਲ ਪੁਰਖ ਦੇ ਭੇਜੇ ਗੁਰੂ ਜੀ ਨੂੰ ਤਾਂ ਸਗੋਂ ਇਹੋ ਜਿਹੇ ਗੁਮਾਨੀਆਂ ਦੇ, ਹੰਕਾਰੀਆਂ ਦੇ ਹੰਕਾਰ ਤੋੜਨ ਦਾ ਹੁਕਮ ਸੀ। ਫਿਰ ਉਹ ਕਿਵੇਂ ਡਰਦੇ? ਰੱਬ ਦੇ ਸਹਾਰੇ ਲੜਨ ਵਾਲੇ ਕਦੇ ਵੀ ਡਰੇ ਨਹੀਂ, ਨਾ ਡਰਨਗੇ। ਸੋ ਗੁਰੂ ਜੀ ਦੀ ਫੌਜ ਨੇ ਐਸੀ ਥਾਂ ਮੋਰਚੇ ਲਾਏ ਜਿੱਧਰੋਂ ਵੈਰੀ ਹਰ ਪਾਸਿਓਂ ਵਧਦਾ ਮਾਰ ਥੱਲੇ ਆਉਂਦਾ ਸੀ। ਗੁਰੂ ਜੀ ਨੇ ਇਹ ਪ੍ਰਬੰਧ ਇੱਕ ਪ੍ਰਬੀਨ ਸੈਨਿਕ ਵਾਂਗ ਮੁਕੰਮਲ ਕਰ ਲਏ ਤਾਂ ਵੈਰੀ ਦਲ ਅਜੇ ਤੱਕ ਇੱਥੇ ਪਹੁੰਚਾ ਹੀ ਨਹੀਂ ਸੀ। ਮਹੀਨਾ ਵਿਸਾਖ ਦਾ ਸੀ ਤੇ ਸੰਮਤ ਸਤਾਰਾਂ ਸੌ ਛਿਆਲੀ ਸੀ। ਦੁਪਹਿਰ ਵੇਲੇ ਨਾਲ ਜਿਉਂ ਹੀ ਪਹਾੜੀ ਸੈਨਾ ਅੱਗੇ ਵਧ ਰਹੀ ਸੀ, ਸਿੱਖ ਸੂਰਬੀਰਾਂ ਨੇ ਪਹਿਲੇ ਹੱਲੇ ਵਿੱਚ ਹੀ ਉਹ ਹੱਥ ਵਿਖਾਏ ਕਿ ਪਹਾੜੀਆਂ ਦੇ ਦਿਲਾਂ ਵਿੱਚ ਜੋ ਖਿਆਲ ਸੀ ਕਿ ਸਿੱਖਾਂ ਨੂੰ ਪਹਿਲੇ ਹੱਲੇ ਵਿੱਚ ਭਜਾ ਦਿਆਂਗੇ, ਉਹ ਪਾਣੀ ਵਿੱਚ ਝੱਗ ਵਾਂਗ ਬੈਠ ਗਏ। ਇਸ ਸਮੇਂ ਪਹਾੜੀਆਂ ਨੇ ਪਠਾਨਾਂ ਨੂੰ ਕਿਹਾ, ਓਏ ਤੁਸੀਂ ਤਾਂ ਕਹਿੰਦੇ ਸੀ ਕਿ ਗੁਰੂ ਜੀ ਦੀ ਫੌਜ ਵਿੱਚ ਕੰਮੀ ਕਮੀਣ ਤੇ ਐਰਾ ਗੈਰਾ ਨੱਥੂ ਖੈਰਾ ਹੀ ਹਨ, ਪਰ ਇਹਨਾਂ ਨੇ ਤਾਂ ਪੈਂਦਿਆਂ ਹੀ ਸਾਡੇ ਸੈਂਕੜੇ ਸਿਪਾਹੀ ਮਾਰ ਦਿੱਤੇ ਹਨ। ਸੋ ਹੁਣ ਅੱਗੇ ਹੋਵੋ, ਇਹਨਾਂ ਸਿੱਖਾਂ ਨੂੰ ਭਜਾ ਕੇ ਜਾਂ ਮਾਰ ਕੇ ਗੁਰੂ ਦੇ ਡੇਰੇ ਨੂੰ ਜਾ ਲੁੱਟੋ। ਜੋ ਲੁੱਟ ਲਵੋ ਬਸ ਤੁਹਾਡਾ, ਸਾਡਾ ਵਾਸਤਾ ਤਾਂ ਗੁਰੂ ਨੂੰ ਹਰਾਉਣਾ ਹੀ ਹੈ, ਹੋਰ ਕੁਝ ਵੀ ਨਹੀਂ। ਸਾਰੀ ਗੱਲਬਾਤ ਸੁਣ ਕੇ ਇਹ ਹੰਕਾਰੀ ਪਠਾਣ ਅਲੀ ਅਲੀ ਦੇ ਨਾਅਰੇ ਕਰਦੇ ਅੱਗੇ ਵਧੇ ਤਾਂ ਇੱਧਰੋਂ ਗੁਰੂ ਜੀ ਦੇ ਸ਼ਰਧਾਲੂ ਸਿੱਖ ਡੰਗਰ ਚਾਰਨ ਵਾਲੇ ਮਾਹੀ ਲਾਲ ਚੰਦ, ਜਿਸ ਨੇ ਡੰਗਰ ਚਾਰਨ ਤੋਂ ਬਿਨਾਂ ਕਿਸੇ ਜੰਗ ਵਿੱਚ ਹਿੱਸਾ ਨਹੀਂ ਸੀ ਲਿਆ, ਇਸੇ ਨਾਂ ਦਾ ਇੱਕ ਹਲਵਾਈ ਸੀ, ਜਿਸ ਨੂੰ ਤੱਕੜੀ ਤੋਲਣ ਤਾਂ ਆਉਂਦੀ ਸੀ, ਪਰ ਸ਼ਸਤਰ ਕਦੇ ਹੱਥ ਵਿੱਚ ਫੜ ਕੇ ਨਹੀਂ ਸੀ ਵੇਖਿਆ। ਗੁਰੂ ਜੀ ਦੀ ਭੂਆ ਦੇ ਪੰਜੇ ਵੀਰ ਪੁੱਤਰ ਦੀਵਾਨ ਨੰਦ ਚੰਦ, ਦਇਆ ਰਾਮ ਪੁਰੋਹਿਤ ਤੇ ਉਦਾਸੀ ਮਹੰਤ ਕਿਰਪਾਲ ਦਾਸ ਆਦਿ ਨੇ ਤੇ ਹੋਰ ਐਸੇ ਹੀ ਸਿੱਖਾਂ ਨੇ ਉਹ ਸ਼ਸਤਰ ਵਾਹੇ ਤੇ ਪਠਾਨਾਂ ਨੂੰ ਵੰਗਾਰ ਵੰਗਾਰ ਆਖ ਕੇ ਲੜ ਰਹੇ ਸਨ, ਓਏ ਨਮਕ ਹਰਾਮੋ, ਤਨਖਾਹਾਂ ਗੁਰੂ ਘਰੋਂ ਖਾਂਦੇ ਰਹੇ, ਪਰ ਲੜਨ ਵੇਲੇ ਦੁਸ਼ਮਣਾਂ ਨਾਲ ਜਾ ਰਲੇ। ਯਾਦ ਰੱਖੋ ਪਾਪੀਓ, ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਛੱਡਣਗੇ ਨਹੀਂ। ਸੱਚਮੁੱਚ ਹੀ ਗੁਰੂ ਜੀ ਵੀ ਇੱਕ ਜੰਡ ਦੇ ਓਹਲੇ ਪਰ ਉੱਚੀ ਥਾਂ ਬੈਠ ਕੇ ਅੱਗੇ ਵਧਦੇ ਆਉਂਦੇ ਹਰ ਦੁਸ਼ਮਣ ਨੂੰ ਤੀਰਾਂ ਨਾਲ ਪਰੋਈ ਜਾਂਦੇ ਸਨ। ਪੀਰ ਬੁੱਧੂ ਸ਼ਾਹ ਜੀ ਦਾ ਜੰਗ ਵਿੱਚ ਪੁੱਜਣਾ। ਉਧਰੋਂ ਪੀਰ ਬੁੱਧੂ ਸ਼ਾਹ ਜੀ ਨੂੰ ਜਿਉਂ ਹੀ ਖਬਰ ਮਿਲੀ ਕਿ ਉਸ ਦੇ ਨੌਕਰ ਰਖਾਏ ਪਠਾਨਾਂ ਨੇ ਸਮੇਂ ਸਿਰ ਆ ਕੇ ਗੁਰੂ ਜੀ ਨੂੰ ਧੋਖਾ ਦੇ ਦਿੱਤਾ ਹੈ, ਤੇ ਗੁਰੂ ਮਹਾਰਾਜ ਜੀ ਦੀ ਸਹਾਇਤਾ ਲਈ ਪੀਰ ਬੁੱਧੂ ਸ਼ਾਹ ਜੀ ਆਪਣੇ ਨਾਲ ਆਪਣੇ ਅਨੁਯਾਈਆਂ ਨੂੰ ਲੈ ਕੇ ਮੈਦਾਨੇ ਜੰਗ ਵਿੱਚ ਪਹੁੰਚ ਗਏ। ਪੀਰ ਬੁੱਧੂ ਸ਼ਾਹ ਜੀ ਨੂੰ ਇਸ ਗੱਲ ਦੀ ਬਹੁਤ ਹੀ ਸ਼ਰਮ ਤੇ ਲੱਜਾ ਆਈ। ਪੀਰ ਜੀ ਨੇ ਇਸ ਸਮੇਂ ਬਹੁਤ ਫੁਰਤੀ ਕੀਤੀ ਤੇ ਝਟਪਟ ਆਪਣੇ ਸੱਤ ਸੌ ਮੁਰੀਦਾਂ ਤੇ ਚਾਰੇ ਪੁੱਤਰਾਂ ਨੂੰ ਨਾਲ ਲੈ ਕੇ ਸ਼ਸਤਰ ਲੈ ਪਠਾਨਾਂ ਦੀ ਇਸ ਗੱਦਾਰੀ ਦਾ ਦਾਗ ਧੋਣ ਲਈ ਤੁਰ ਪਏ। ਉਹ ਲੜਾਈ ਦੇ ਦੂਜੇ ਦਿਨ ਸਵੇਰੇ ਹੀ ਪਹਾੜੀ ਫੌਜਾਂ ਦੇ ਨੇੜੇ ਪੁੱਜ ਗਏ। ਪਹਾੜੀ ਫੌਜਾਂ ਕਈ ਮੀਲਾਂ ਵਿੱਚ ਤਿਆਰ ਹੋ ਹੋ ਲੜਨ ਲਈ ਅੱਗੇ ਵਧ ਰਹੀਆਂ ਸਨ ਤੇ ਗੁਲੇਰੀਆ ਰਾਜਾ ਗੋਪਾਲ ਚੰਦ ਇਸ ਪ੍ਰਬੰਧ ਦਾ ਇੰਚਾਰਜ ਸੀ। ਪੀਰ ਜੀ ਨੇ ਆਉਂਦੇ ਹੀ ਗੁਰੂ ਜੀ ਦੇ ਕੋਲ ਪੁੱਜਣ ਤੋਂ ਪਹਿਲਾਂ ਹੀ ਰਸਤੇ ਵਿੱਚ ਹੀ ਜਾ ਕੇ ਪਹਾੜੀਆਂ ਦੇ ਉੱਤੇ ਆਪਣਾ ਅਟੈਕ ਕਰ ਦਿੱਤਾ। ਅਚਾਨਕ ਹੋਏ ਹਮਲੇ ਦੇ ਹੱਥੋਂ ਹੱਥ ਦੀ ਲੜਾਈ ਨੇ ਹੱਲਾ ਹੁੱਲਾ ਮਚਾ ਦਿੱਤਾ। ਇਸ ਰੌਲੇ ਦੀ ਆਵਾਜ਼ ਨੂੰ ਸੁਣ ਕੇ ਅੰਤਰਯਾਮੀ ਸਤਿਗੁਰੂ ਜੀ ਨੇ ਮੁਸਕਰਾ ਕੇ ਪੁੱਛਿਆ, ਇਹ ਪਹਾੜੀਆਂ ਨੂੰ ਕੌਣ ਪੈ ਗਿਆ? ਕਿਸੇ ਨੇ ਝੱਟ ਹੀ ਆਣ ਦੱਸਿਆ, ਜੀ ਇਹ ਪੀਰ ਬੁੱਧੂ ਸ਼ਾਹ ਆਪਣੇ ਸੱਤ ਸੌ ਮੁਰੀਦਾਂ ਤੇ ਚਾਰੇ ਪੁੱਤਰਾਂ ਨੂੰ ਨਾਲ ਲੈ ਕੇ ਲੜ ਰਿਹਾ ਹੈ। ਇਸ ਸਮੇਂ ਕਾਲੇ ਖਾਂ ਪਠਾਨ, ਜਿਸ ਨੇ ਬਾਕੀ ਪਠਾਨਾਂ ਦਾ ਸਾਥ ਨਹੀਂ ਸੀ ਦਿੱਤਾ, ਸਗੋਂ ਉਹਨਾਂ ਨੂੰ ਵੀ ਉਹ ਗੱਦਾਰੀ ਕਰਨੋਂ ਰੋਕਦਾ ਰਿਹਾ ਸੀ, ਪਰ ਉਹ ਨਾ ਮੰਨੇ ਤੇ ਉਹ ਨਮਕ ਹਰਾਮ ਤੇ ਬੇਸ਼ਰਮ ਹੁਣ ਸਾਹਮਣੇ ਜੰਗ ਮੈਦਾਨ ਵਿੱਚ ਪਹਾੜੀਆਂ ਵੱਲੋਂ ਲੜ ਰਹੇ ਵੇਖ ਕੇ ਉਸ ਨੂੰ ਗੁੱਸਾ ਆ ਰਿਹਾ ਸੀ। ਉਹ ਗੁਰੂ ਜੀ ਕੋਲੋਂ ਇਹਨਾਂ ਨਾਲ ਲੜਨ ਦੀ ਆਗਿਆ ਮੰਗ ਰਿਹਾ ਸੀ, ਪਰ ਗੁਰੂ ਜੀ ਇਹ ਕਹਿ ਕੇ ਟਾਲੀ ਜਾ ਰਹੇ ਸਨ ਕਿ ਅਸੀਂ ਆਪ ਲੜਾਂਗੇ, ਤੁਹਾਨੂੰ ਪਠਾਨਾਂ ਨੂੰ ਪਠਾਨਾਂ ਦੇ ਨਾਲ ਨਹੀਂ ਲੜਾਉਣਾ। ਪਰ ਹੁਣ ਜਦ ਪੀਰ ਬੁੱਧੂ ਸ਼ਾਹ ਦੇ ਆਉਣ ਦੀ ਖਬਰ ਸੁਣੀ ਤਾਂ ਉਹਨਾਂ ਨੇ ਮਾਮਾ ਕਿਰਪਾਲ ਚੰਦ ਨੂੰ ਤੇ ਕਾਲੇ ਖਾਂ ਨੂੰ ਪੀਰ ਬੁੱਧੂ ਸ਼ਾਹ ਦੀ ਮਦਦ ਕਰਨ ਲਈ ਭੇਜ ਦਿੱਤਾ।
ਕਿਉਂਕਿ ਗੁਲੇਰੀਏ ਗੋਪਾਲ ਚੰਦ ਨੇ ਪੀਰ ਜੀ ਤੇ ਹਮਲਾ ਕਰਕੇ ਉਹਨਾਂ ਸਾਰਿਆਂ ਨੂੰ ਹੀ ਘੇਰੇ ਵਿੱਚ ਲੈ ਲਿਆ ਸੀ। ਪਰ ਪੀਰ ਜੀ ਤੇ ਪੀਰ ਜੀ ਦੇ ਪੁੱਤਰ ਐਸੀ ਬਹਾਦਰੀ ਨਾਲ ਲੜ ਰਹੇ ਸਨ ਕਿ ਪਹਾੜੀਆਂ ਦੀਆਂ ਲੋਥਾਂ ਦੇ ਢੇਰ ਲਾਈ ਜਾ ਰਹੇ ਸਨ। ਮਾਮਾ ਕਿਰਪਾਲ ਚੰਦ ਤੇ ਕਾਲੇ ਖਾਂ ਦੇ ਆਪਣੇ ਸਾਥੀ ਪਠਾਨਾਂ ਨਾਲ ਪੁੱਜਣ ਤੱਕ ਪੀਰ ਜੀ ਦੇ ਦੋ ਪੁੱਤਰ ਤੇ ਕਈ ਮੁਰੀਦ ਸ਼ਹੀਦ ਹੋ ਚੁੱਕੇ ਸਨ। ਪਰ ਮਾਮਾ ਕਿਰਪਾਲ ਚੰਦ ਜੀ ਨੇ ਜਾਂਦੇ ਹੀ ਐਸੀ ਤੀਰਾਂ ਦੀ ਵਾਛੜ ਕੀਤੀ ਤੇ ਪੰਜ ਸੌ ਸਿੱਖਾਂ ਤੇ ਇੱਕ ਸੌ ਪਠਾਨਾਂ ਦਾ ਐਸਾ ਹਮਲਾ ਕਰਵਾਇਆ ਕਿ ਅੱਗੇ ਵਧ-ਵਧ ਕੇ ਲਲਕਾਰੇ ਮਾਰਦੇ ਗੁਲੇਰੀਏ ਨੂੰ ਤੀਰ ਨਾਲ ਜ਼ਖਮੀ ਕਰ ਦਿੱਤਾ। ਉਸ ਦੇ ਪਿੱਛੇ ਹਟਦੇ ਹੀ ਪੀਰ ਜੀ ਦਾ ਪਲੜਾ ਭਾਰੀ ਹੋ ਗਿਆ ਸੀ, ਪਰ ਕਿਰਪਾਲ ਕਟੋਚੀਏ ਦੀ ਮਦਦ ਨਾਲ ਉੱਥੇ ਫਿਰ ਡਟਵੀਂ ਲੜਾਈ ਹੋਣ ਲੱਗ ਗਈ। ਅੱਜ ਤੀਜਾ ਦਿਨ ਲੜਾਈ ਦਾ ਸੀ। ਡੇਢ ਦੋ ਸੌ ਪਠਾਨ ਤੇ ਹਜ਼ਾਰਾਂ ਪਹਾੜੀਏ ਮਾਰੇ ਜਾ ਚੁੱਕੇ ਸਨ, ਪਰ ਉਹ ਅਜੇ ਵੀ ਆਫਰੇ ਫਿਰਦੇ ਸਨ ਤੇ ਜਿੱਤ ਦੀਆਂ ਵੱਡੀਆਂ ਆਸਾਂ ਲਈ ਫਿਰਦੇ ਸਨ। ਇਸ ਦਿਨ ਦੀ ਜੰਗ ਦਾ ਹਾਲ ਗੁਰੂ ਜੀ ਨੇ ਆਪ ਬਚਿੱਤਰ ਨਾਟਕ ਵਿੱਚ ਲਿਖਿਆ ਹੈ। ਇਸ ਸਮੇਂ ਜਦੋਂ ਗੁਰੂ ਜੀ ਦੀ ਭੂਆ ਦੇ ਪੰਜ ਪੁੱਤਰ ਸੰਗੇ ਸ਼ਾਹ, ਅਜੀਤ ਮੱਲ, ਮੋਹਰੀ ਚੰਦ, ਗੁਲਾਬ ਤੇ ਗੰਗਾ ਰਾਮ ਤੇਗ ਬਰਛੀ ਤੇ ਤੀਰਾਂ ਨਾਲ ਧਰਤੀ ਤੇ ਪੈਰ ਜਮਾ ਕੇ ਲੜ ਰਹੇ ਸਨ, ਉਸ ਸਮੇਂ ਉਦਾਸੀ ਮਹੰਤ ਕਿਰਪਾਲ ਦਾਸ ਘੋੜੇ ਤੇ ਚੜ੍ਹ ਕੇ ਹੱਥ ਵਿੱਚ ਅੱਠ ਸੇਰ ਦਾ ਭਾਰਾ ਸੋਟਾ ਲੈ ਕੇ ਅੱਗੇ ਵਧ ਕੇ ਲੜਨ ਲੱਗਾ। ਹਯਾਤ ਖਾਂ ਪਠਾਨ ਸਰਦਾਰ ਨੇ ਕਿਰਪਾਲ ਦਾਸ ਤੇ ਵਾਰ ਕੀਤਾ ਤਾਂ ਉਸ ਦਾ ਵਾਰ ਡੰਡੇ ਤੇ ਰੋਕ ਕੇ ਫਿਰ ਉਸੇ ਡੰਡੇ ਦਾ ਐਸਾ ਵਾਰ ਉਸ ਦੇ ਸਿਰ ਵਿੱਚ ਕੀਤਾ ਕਿ ਹਯਾਤ ਖਾਂ ਦਾ ਸਿਰ ਢੇਰੀ ਕਰ ਦਿੱਤਾ। ਗੁਰੂ ਜੀ ਆਪਣੀ ਗੁਰਬਾਣੀ ਦੇ ਵਿੱਚ ਵੀ ਇਹ ਚੀਜ਼ਾਂ ਲਿਖਦੇ ਹਨ। ਬਹੁਤੇ ਖਾਨ ਪਠਾਨ ਤੇ ਪਹਾੜੀਆਂ ਜਦ ਮਰੇ ਤਾਂ ਬਾਕੀ ਭੱਜਣ ਲੱਗੇ, ਪਰ ਇਸ ਸਮੇਂ ਰਾਜਾ ਗੋਪਾਲ ਤੇ ਹਰੀ ਚੰਦ ਮੈਦਾਨ ਨੂੰ ਥੰਮ ਖਲੋਤੇ। ਇਹਨਾਂ ਨੇ ਵਧ ਕੇ ਕਈ ਸਿੱਖ ਮਾਰੇ ਤਾਂ ਅਜੀਤ ਮੱਲ ਨੇ ਹਰੀ ਚੰਦ ਨੂੰ ਬਰਛੀ ਮਾਰੀ, ਪਰ ਉਸ ਦੇ ਤੀਰ ਨਾਲ ਜੀਤ ਮੱਲ ਸ਼ਹੀਦ ਹੋ ਗਿਆ। ਨਜਾਬਤ ਖਾਂ ਵੀ ਸੰਗੋ ਸ਼ਾਹ ਨਾਲ ਲੜਿਆ, ਪਰ ਦੋਵੇਂ ਸੂਰਮੇ ਇੱਕ ਦੂਜੇ ਨੂੰ ਮਾਰ ਕੇ ਸ਼ਹੀਦ ਹੋ ਗਏ। ਹਰੀ ਚੰਦ ਬੇਹੋਸ਼ ਪਿਆ ਸੀ, ਪਰ ਹੋਸ਼ ਆਉਂਦੇ ਹੀ ਉਹ ਫੇਰ ਰਣ ਵਿੱਚ ਆ ਗਿਆ। ਇਹ ਵੇਖ ਕੇ ਗੁਰੂ ਜੀ ਆਪ ਘੋੜਸਵਾਰ ਹੋ ਕੇ ਅੱਗੇ ਵਧੇ। ਭੀਖਣ ਖਾਂ ਨੂੰ ਤੀਰ ਮਾਰ ਕੇ ਜਾਂਦੇ ਹੀ ਘੋੜਿਓਂ ਥੱਲੇ ਸੁੱਟ ਦਿੱਤਾ, ਜੋ ਨਜਾਬਤ ਖਾਂ ਤੇ ਹਯਾਤ ਖਾਂ ਦੇ ਮਾਰੇ ਜਾਣ ਮਗਰੋਂ ਬੜੇ ਰੋਹ ਨਾਲ ਲੜ ਰਿਹਾ ਸੀ। ਫਿਰ ਗੁਰੂ ਜੀ ਹਰੀ ਚੰਦ ਵੱਲ ਹੋਏ, ਜੋ ਬੜੀ ਫੁਰਤੀ ਤੇ ਬਹਾਦਰੀ ਨਾਲ ਤੀਰ ਤੇ ਤੀਰ ਚਲਾ ਰਿਹਾ ਸੀ। ਉਸ ਦੇ ਤੀਰ ਗੁਰੂ ਜੀ ਨੂੰ ਜ਼ਖਮੀ ਕਰ ਗਏ ਤਾਂ ਗੁਰੂ ਜੀ ਨੇ ਉਸ ਦੇ ਤੀਜੇ ਵਾਰ ਮਗਰੋਂ ਘੋੜੇ ਦੀ ਪੇਟੀ ਵਿੱਚ ਵੱਜੇ ਉਸੇ ਦੇ ਤੀਰ ਨੂੰ ਕੱਢ ਕੇ ਉਸ ਵੱਲ ਚਲਾਇਆ, ਉਹ ਬਸ ਪਹਿਲੇ ਨਿਸ਼ਾਨੇ ਹੀ ਫੁੰਡਿਆ ਗਿਆ। ਹਰੀ ਚੰਦ ਅਜੇ ਲੜ ਹੀ ਰਿਹਾ ਸੀ ਕਿ ਇੱਕ ਸਿੱਖ ਲੱਕੜ ਦੀ ਤੋਪ ਲੈ ਆਇਆ। ਗੁਰੂ ਜੀ ਦੇ ਹੁਕਮ ਨਾਲ ਉਸ ਵਿੱਚ ਪੱਥਰਾਂ ਤੇ ਕੰਕਰਾਂ ਨੂੰ ਬਰੂਦ ਪਾ ਕੇ ਚਲਾ ਦਿੱਤਾ ਗਿਆ। ਇਹਨਾਂ ਪੱਥਰਾਂ ਦੀਆਂ ਤੇ ਕੰਕਰਾਂ ਦੀਆਂ ਵਰਖਾ ਨੇ ਪਹਾੜੀ ਬਹੁਤ ਸਾਰੇ ਜ਼ਖਮੀ ਕਰ ਦਿੱਤੇ ਤੇ ਤੋਪ ਦੀ ਗੂੰਜ ਨੇ ਪਹਾੜ ਧਮਕਾ ਦਿੱਤਾ। ਪਰ ਹਰੀ ਚੰਦ ਦੀ ਮੌਤ ਨੇ ਪਹਾੜੀਆਂ ਨੂੰ ਡਰਾ ਕੇ ਉਹਨਾਂ ਦੀ ਬਹਾਦਰੀ ਖਤਮ ਕਰ ਦਿੱਤੀ। ਸਭ ਸਹਿਮ ਗਏ। ਹਰੀ ਚੰਦ ਦੇ ਨਾਲ ਦੇ ਰਾਜੇ ਵੀ ਮਾਰੇ ਗਏ। ਫਤਿਹ ਸ਼ਾਹ ਦਾ ਭਣੇਵਾਂ, ਰਾਜੇ ਹੰਡੂਰੀਏ ਦਾ ਪੁੱਤਰ ਗੋਪਾਲ ਦਾਸ ਦਾ ਸਾਲਾ ਮਾਰੇ ਗਏ। ਪਹਾੜੀਆਂ ਨੂੰ ਭਾਜੜ ਪੈ ਗਈ। ਸਿੱਖ ਹੋਰ ਹਜ਼ਾਰਾਂ ਪਹਾੜੀਏ ਮਾਰ ਸਕਦੇ ਸਨ, ਪਰ ਗੁਰੂ ਜੀ ਨੇ ਭੱਜਦਿਆਂ ਦੇ ਪਿੱਛੇ ਜਾਣ ਤੋਂ ਸਿੱਖਾਂ ਨੂੰ ਰੋਕ ਦਿੱਤਾ। ਇਸ ਸਮੇਂ ਗੁਰੂ ਜੀ ਨੇ ਕਰਤਾਰ ਦੀ ਕਿਰਪਾ ਦਾ ਸ਼ੁਕਰ ਮਨਾਇਆ ਤੇ ਗੁਰੂ ਮਹਾਰਾਜ ਜੀ ਨੇ ਕਰਤਾਰ ਨੂੰ ਧੰਨਵਾਦ ਕੀਤਾ। ਇਸ ਲੜਾਈ ਵਿੱਚ ਹਜ਼ਾਰਾਂ ਪਹਾੜੀਏ ਮਾਰੇ ਤੇ ਹਜ਼ਾਰਾਂ ਜ਼ਖਮੀ ਹੋਏ। ਚਾਰ ਸੌ ਵਿੱਚੋਂ ਤਿੰਨ ਸੌ ਤੇ ਵੱਧ ਪਠਾਣ ਮਰੇ। ਗੁਰੂ ਜੀ ਦੇ ਦੋ ਭਰਾ, ਭੂਆ ਦੇ ਪੁੱਤਰ ਸੰਗੋ ਸ਼ਾਹ ਤੇ ਅਜੀਤ ਮੱਲ ਵੀ ਇਸ ਯੁੱਧ ਵਿੱਚ ਸ਼ਹੀਦ ਹੋਏ। ਤਿੰਨ ਚਾਰ ਸੌ ਸਿੱਖ ਸ਼ਹੀਦ ਹੋਏ। ਜ਼ਖਮੀਆਂ ਦੀ ਸੰਭਾਲ ਕੀਤੀ ਗਈ। ਪੀਰ ਜੀ ਦੇ ਦੋ ਸੌ ਦੇ ਕਰੀਬ ਮੁਰੀਦ, ਦੋ ਪੁੱਤਰ ਤੇ ਇੱਕ ਭਰਾ ਸ਼ਹੀਦ ਹੋ ਗਏ। ਦੂਸਰੇ ਦਿਨ ਦਰਬਾਰ ਲਾ ਕੇ ਗੁਰੂ ਜੀ ਨੇ ਸਭ ਸੂਰਮੇ ਤੇ ਬਹਾਦਰਾਂ ਨੂੰ ਇਨਾਮ ਦਿੱਤੇ ਤੇ ਸ਼ਹੀਦ ਹੋਇਆਂ ਦੇ ਪਰਿਵਾਰਾਂ ਨੂੰ ਬੁਲਾ ਕੇ ਨਾਲ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਤੇ ਉਹਨਾਂ ਦੀ ਬਹਾਦਰੀ ਦੀ ਉਪਮਾ ਕਰਦੇ ਕਿਹਾ, ਉਹ ਸੂਰਮੇ ਜੋ ਸਨਮੁਖ ਹੋ ਕੇ ਜੂਝਦੇ ਹਨ, ਮੁਕਤੀ ਉਹਨਾਂ ਦੇ ਪੈਰ ਚੁੰਮਦੀ ਹੈ ਤੇ ਪ੍ਰਭੂ ਨਾਲ ਸਦੀਵੀ ਅਭੇਦਤਾ ਕਰਕੇ ਸਦਾ ਲਈ ਜੰਮਣ ਮਰਨ ਦੇ ਦੁੱਖਾਂ ਤੋਂ ਛੁੱਟ ਜਾਂਦੇ ਹਨ। ਪੀਰ ਬੁੱਧੂ ਸ਼ਾਹ ਜੀ ਦਾ ਗੁਰੂ ਜੀ ਨੇ ਵੱਡਾ ਸਤਿਕਾਰ ਕੀਤਾ। ਉਹਨਾਂ ਨੇ ਜੋ ਗੁਰੂ ਜੀ ਦੇ ਨਾਲ ਮੁਰੀਦ ਆਏ ਹੋਏ ਸਨ ਪੀਰ ਬੁੱਧੂ ਸ਼ਾਹ ਜੀ ਦੇ ਨਾਲ, ਉਹਨਾਂ ਨੂੰ ਸਿਰੋਪਾ ਤੇ ਇਨਾਮ ਦਿੱਤੇ। ਕਹਿੰਦੇ ਹਨ ਕਿ ਪੀਰ ਜੀ ਨੂੰ ਗੁਰੂ ਜੀ ਨੇ ਆਪਣੀ ਪਵਿੱਤਰ ਨਿਸ਼ਾਨੀ ਕੰਘਾ ਤੇ ਕੇਸ ਬਖਸ਼ੇ ਤੇ ਨਾਲ ਹੀ ਹੁਕਮਨਾਮਾ ਸਾਹਿਬ ਤੇ ਸਿਰੋਪਾਓ ਬਖਸ਼ੇ। ਸੋ ਪੀਰ ਜੀ ਨੂੰ ਬੜੇ ਆਦਰ ਤੇ ਸਤਿਕਾਰ ਦੇ ਨਾਲ ਵਿਦਾ ਕੀਤਾ। ਇਸੇ ਤਰ੍ਹਾਂ ਹੀ ਆਪਣੀ ਭੂਆ ਦੇ ਪੁੱਤਰ ਸੰਗੋ ਸ਼ਾਹ ਨੂੰ ਸੰਗਰਾਮ ਸ਼ਾਹ ਤੇ ਜੀਤਮਲ ਨੂੰ ਹਠੀ ਜੀਤਮਲ ਦਾ ਖਿਤਾਬ ਦਿੱਤਾ। ਪੀਰ ਜੀ ਦੇ ਪੁੱਤਰਾਂ ਨੂੰ ਗਾਜੀ ਆਦਿ ਦੇ ਖਿਤਾਬਾਂ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸੰਗਤ ਜੀ, ਇਹ ਸੀ ਭੰਗਾਣੀ ਸਾਹਿਬ ਦੇ ਯੁੱਧ ਦਾ ਵਰਣਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬੋਲਦਿਆਂ ਹੋਇਆਂ ਗੁਰੂ ਮਹਾਰਾਜ ਜੀ ਦੀ ਹਿਸਟਰੀ ਦੱਸਦਿਆਂ ਹੋਇਆਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਜੀ ਬਖਸ਼ਣ ਯੋਗ ਹੋ, ਸੰਗਤ ਬਖਸ਼ ਦੇ। ਅੱਗੇ ਮੈਂ ਫੇਰ ਤੁਹਾਡੇ ਨਾਲ ਗੁਰੂ ਮਹਾਰਾਜ ਜੀ ਦੀ ਜਦੋਂ ਅਨੰਦਪੁਰ ਸਾਹਿਬ ਨੂੰ ਇਸ ਯੁੱਧ ਤੋਂ ਵਾਪਸੀ ਹੋਈ ਉਹਦੇ ਬਾਰੇ ਜਾਣਕਾਰੀ ਦਵਾਂਗਾ ਤੇ ਬਣੇ ਰਹਿਣਾ ਮੇਰੇ ਵੀਡੀਓ ਦੇ ਨਾਲ। ਆਪ ਸੰਗਤਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।